ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਅਸੀਂ ਇਸ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ ਮਜ਼੍ਹਬੀ ਸਿੱਖ ਸਾ- ਸਾਡੇ ਸਮਾਜ ਤੇ। ਸਾਡੇ ਮਜ਼੍ਹਬੀ ਸਿੱਖ ਭਰਾ ਹਰੇਕ ਮਹਿਕਮੇ ਦੇ ਵਿੱਚ ਅਫਸਰ ਵੀ ਨੇ, ਅਧਿਕਾਰੀ ਵੀ ਨੇ, ਕਰਮਚਾਰੀ ਵੀ ਨੇ, ਲੇਕਿਨ ਉਹ ਆਪਣੇ ਕਿਸੇ ਵੀ ਭੈਣ ਭਰਾ ਦੇ, ਕਿਸੇ ਵੀ ਰੋਜ਼ ਦੋਸਤ, ਮਿੱਤਰ, ਰਿਸ਼ਤੇਦਾਰ ਦੇ ਕੰਮ ਨਹੀਂ ਆਉਂਦੇ। ਤੋਂ ਆਪਣੇ ਆਪ ਨੂੰ ਮਜ਼੍ਹਬੀ ਸਿੱਖ ਹੋਣ ਤੋਂ ਇਸ ਤਰ੍ਹਾਂ ਕਤਰਾਉਂਦੇ ਨੇ ਜਿਵੇਂ ਉਹਨਾਂ ਨੇ ਮਜ਼੍ਹਬੀ ਸਿੱਖਾਂ ਦੇ ਨਹੀਂ, ਕਿਸੇ ਅਪਰਾਧੀਆਂ ਦੇ ਘਰੇ ਜਨਮ ਲਿਆ ਲਿਆ ਹੋਵੇ। ਤੇ ਉਹ ਦੋਸਤੋ ਕਿਸੇ ਦੇ ਵੀ ਕੰਮ ਨਹੀਂ ਆਉਂਦੇ, ਕਤਰਾਉਂਦੇ ਆਪਣੇ ਆਪ ਨੂੰ ਮਜ਼੍ਹਬੀ ਸਿੱਖ ਹੋਣ ਤੋਂ। ਸੋ ਦੋਸਤੋ, ਮਾਣ ਕਰਿਆ ਕਰੋ ਤੇ ਆਪਣੇ ਬੰਦਿਆਂ ਦੇ ਕੰਮ ਆਇਆ ਕਰੋ। ਮਾਣ ਕਰਿਆ ਕਰੋ ਵੀ ਅਸੀਂ ਮਜ਼੍ਹਬੀ ਸਿੱਖਾਂ ਦੇ ਘਰੇ ਜਨਮ ਲਿਆ। ਅਸੀਂ ਉਸ ਕੌਮ ਦੇ ਵਾਰਸ ਹਾਂ ਦੋਸਤੋ, ਜਿਨ੍ਹਾਂ ਨੇ ਹੱਥ ਸੀਸ ਤਲੀ ਤੇ ਰੱਖ ਕੇ ਲੜਾਈਆਂ ਲੜੀਆਂ, ਉਬਲਦੀਆਂ ਦੇਗਾਂ ਦੇ ਵਿੱਚ ਬੈਠ ਕੇ ਕੁਰਬਾਨੀਆਂ ਦਿੱਤੀਆਂ, ਮੁਗਲਾਂ ਤੋਂ ਡਾਂਗ ਦੇ ਸਿਰ ਤੇ ਟੈਕਸ ਵਸੂਲਿਆ। ਤੇ ਅਸੀਂ ਉਸ ਕੌਮ ਦੇ ਵਾਰਸ ਹਾਂ ਜਿਨ੍ਹਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਤੋਂ ਲੈ ਕੇ ਆਂਦਾ। ਸੋ ਦੋਸਤੋ, ਅਸੀਂ ਉਸ ਕੌਮ ਦੇ ਵਾਰਸ ਹਾਂ ਜਿਨ੍ਹਾਂ ਬੰਦੂਕ ਦਾ ਨਿਸ਼ਾਨਾ ਪਰਖਣ ਲਈ ਬੰਦੂਕ ਦੇ ਸਾਹਮਣੇ ਹਿੱਕਾਂ ਤਾਣੀਆਂ। ਸੋ ਦੋਸਤੋ, ਆਪਣੇ ਆਪ ਤੇ ਮਾਣ ਕਰਿਆ ਕਰੋ ਵੀ ਅਸੀਂ ਅਸੀਂ ਮਜ਼੍ਹਬੀ ਸਿੱਖਾਂ ਦੇ ਘਰੇ ਜਨਮੇ ਹਾਂ, ਅਸੀਂ ਮਜ਼੍ਹਬੀ ਸਿੱਖ ਹਾਂ, ਸਰਦਾਰ ਹਾਂ। ਅਸੀਂ ਗੱਦਾਰਾਂ ਦੇ ਘਰੇ ਨਹੀਂ ਜਨਮੇ, ਅਸੀਂ ਮਜ਼੍ਹਬੀ ਸਿੱਖਾਂ ਦੇ ਘਰੇ ਜੰਮੇ ਹਾਂ। ਇਸ ਕਰਕੇ ਇਸ ਗੱਲ ਤੇ ਸੋ ਦੋਸਤੋ ਮਾਣ ਕਰਿਆ ਕਰੋ। ਸਾਰਾ ਪੰਜਾਬ ਸਾਡਾ ਮਜ਼੍ਹਬੀ ਸਿੱਖਾਂ ਨਾਲ ਭਰਿਆ ਹੋਇਆ ਹੈ। ਤਕਰੀਬਨ ਚਾਲੀ ਪਰਸੈਂਟ ਸਾਡੇ ਪੰਜਾਬ ਦੇ ਵਿੱਚ ਮਜ਼੍ਹਬੀ ਸਿੱਖ ਆ ਦੋਸਤੋ। ਸੋ ਤੁਸੀਂ ਸਾਰੇ ਇਕੱਠੇ ਹੋਵੋ, ਇਕਜੁੱਟ ਹੋਵੋ, ਕਿਸੇ ਦੇ ਪਿੱਛੇ ਲੱਗ ਕੇ ਨਾ ਚੱਲੋ, ਆਪਣਾ ਰਾਜ ਭਾਗ ਆਪ ਕਾਇਮ ਕਰੋ। ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਇਹ ਦੱਸ ਦਿਓ ਵੀ ਅਸੀਂ ਵੀ ਕੋਈ ਚੀਜ਼ ਹਾਂ। ਸੋ ਦੋਸਤੋ, ਲਾਈ ਲੱਗ ਨਾ ਬਣੋ, ਆਪ ਖੁਦ ਰਾਜੇ ਬਣੋ, ਰਾਜ ਕਰਨ ਵਾਲੇ ਬਣ- ਬਣੋ, ਭਿਖਾਰੀ ਨਾ ਬਣੋ। ਸੋ ਆਪਣੇ ਸਰਪੰਚ, ਮੈਂਬਰ, ਐਮ ਐਲ ਏ, ਐਮ ਪੀ ਆਪਣੇ ਖੁਦ ਬਣਾਓ, ਆਪਣੀ ਸਰਕਾਰ ਬਣਾਓ, ਫਿਰ ਤੁਹਾਡੀ ਪੁੱਛ ਦੱਸ ਹੋਣੀ ਹੈ। ਨਹੀਂ ਤਾਂ ਫਿਰ ਜਿਵੇਂ ਚੰਦ ਭਾਨ ਵਾਲਾ ਮਸਲਾ, ਦਾਨ ਸਿੰਘ ਵਾਲਾ ਮਸਲਾ, ਇਸ ਤਰ੍ਹਾਂ ਸਾਰਿਆਂ ਦਾ ਕੋਈ ਨਾ ਕੋਈ ਮਸਲਾ ਹਰ ਥਾਂ ਤੇ ਇਹਨਾਂ ਨਾਲ ਹੀ ਹੁੰਦਾ, ਜੋ ਵੀ ਕੁਛ ਹੁੰਦਾ। ਸੋ ਦੋਸਤੋ, ਇਕੱਠੇ ਹੋ ਜਾਓ, ਫਿਰ ਆਪਣਾ ਕੁਛ ਨਾ ਕੁਛ ਬਣੂਗਾ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।